ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਆਪਦੇ ਘਰੇ ਬਹੁਤ ਹੀ ਘੈਂਟ ਹੋਵੋਗੇ। ਤੁਹਾਡੇ ਲਈ ਫਿਰ ਆਪਾਂ ਇੱਕ ਫਨੀ ਕਮੈਂਟਸ ਵਾਲੀ ਵੀਡੀਓ ਲੈ ਕੇ ਆਏ ਹਾਂ। ਹੁਣ ਆਪਾਂ ਵੀਡੀਓ ਵੇਖਦੇ ਤੇ ਕਮੈਂਟ ਪੜ੍ਹਦੇ, ਕਮੈਂਟ ਬਹੁਤ ਫਨੀ ਹੋਣ ਵਾਲੇ, ਪੂਰਾ ਦੇਖੋ ਵੀਡੀਓ ਨੂੰ। ਹਾਂਜੀ ਮਿੱਤਰੋ, ਆਹ ਜੋੜੀ ਚੈੱਕ ਕਰਿਓ, ਫਿਰ ਆਪਾਂ ਕਮੈਂਟ ਪੜ੍ਹਦੇ ਲੋਕਾਂ ਵੱਲੋਂ ਕੀਤੇ ਹੋਏ ਵੀਡੀਓ ਤੇ।
ਸੱਚ ਦੱਸ ਦੇ ਹਿੱਕ ਤੇ ਗੱਭਰੂ ਦੇ ਸਿਰ ਰੱਖ ਕੇ ਸੌਣਾ ਚਾਹੁੰਦੀ ਨੀ।
ਨਾ ਕਰਿਆ ਕਰੋ ਵੀਰ ਜੀ ਇਦਾਂ, ਮੇਰੀ ਤਾਂ ਪਹਿਲਾਂ ਦਵਾਈ ਚੱਲੀ ਜਾਂਦੀ ਆ। ਜੋੜੀ ਤਾਂ ਐਂ ਲੱਗਦੀ ਜਿਵੇਂ ਚਿੱਟੇ ਪਤੀਸੇ ਤੇ ਕਾਲਾ ਕੀੜਾ ਤੁਰਦਾ ਹੋਵੇ।
ਮੁਸ਼ਕਿਲ ਨਾਲ ਮਿਲਿਆ ਏ ਮੈਨੂੰ, ਮੈਂ ਤੈਨੂੰ ਖੋਣਾ ਚਾਹੁੰਦੀ ਨੀ।
ਜੇ ਤੈਨੂੰ ਆ ਵੀ ਮੁਸ਼ਕਲ ਨਾ ਮਿਲੇ ਤਾਂ ਲੱਖ ਦੀ ਲਾਹਨਤ ਆ ਤੇਰੀ ਜ਼ਿੰਦਗੀ ਤੇ।
ਸੱਚ ਦੱਸ ਦੇ ਹਿੱਕ ਤੇ ਗੱਭਰੂ ਦੇ ਸਿਰ ਰੱਖ ਕੇ ਸੌਣਾ ਚਾਹੁੰਦੀ ਨੀ। ਮੁਸ਼ਕਿਲ
ਸੱਚ ਦੱਸ ਤੂੰ ਗੱਭਰੂ ਦੀ ਹਿੱਕ ਤੇ ਲੱਤਾਂ ਮਾਰਨੀਆਂ ਚਾਹੁੰਦੀ ਨੀ।
ਨਾਲ ਮਿਲਿਆ ਏ ਮੈਨੂੰ, ਮੈਂ ਤੈਨੂੰ ਖੋਣਾ ਚਾਹੁੰਦੀ ਨੀ। ਮੁਸ਼ਕਿਲ ਨਾਲ ਮਿਲਿਆ ਏ ਮੈਨੂੰ।
ਜਾਂ ਤਾਂ ਰੱਬ ਮੈਨੂੰ ਚੱਕ ਲਾ, ਨਹੀਂ ਤਾਂ ਇਹਨਾਂ ਦੀ ਆਈਡੀ ਬੰਦ ਕਰਾ ਦੇ। ਸਾਲੀ ਆ ਜੋੜੀ ਨੇ ਤਾਂ ਮਰਨੇ ਕੀਤਾ ਪਿਆ ਇਕਾਨਵੇਂ ਵਾਲਿਆਂ ਦਾ। ਪੰਜਾਬ 'ਚ ਨਸ਼ਾ ਬਾਅਦ 'ਚੋਂ ਖਤਮ ਕਰਿਓ, ਪਹਿਲਾਂ ਇਹਨਾਂ ਦਾ ਕੋਈ ਮਸਲਾ ਹੱਲ ਕਰੋ।
भाई यहाँ पे क्या हो रहा भाई, ये कहाँ फंस गया भाई?
ਨਾ ਕੋਈ ਮੇਰੇ ਵਰਗੀ ਹੋਣੀ ਵੇ ਮੈਨੂੰ ਮਾਣ ਜਵਾਨੀ ਦਾ।
ਗੋਪੀ ਦਿਖ ਰਹਾ, ਕੋਕਿਲਾ ਮੋਦੀ ਆ ਗਈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਬਚੋ ਜਿੰਨਾ ਬਚ ਸਕਦੇ ਹੋ। ਟੈਂਪੂ ਬਹੁਤ ਖਿਲਰੇ ਪਏ ਆ। ਟੈਂਪੂ ਭਜਾਓ, ਪੰਜਾਬ ਬਚਾਓ। ਮੈਨੂੰ ਤਾਂ ਇਹ ਚਾਰ ਸੌ ਵੀਹ ਲੱਗਦੀ ਆ।
ਸਹੀ ਪਕੜੇ ਹੈ।
ਤੇਰੇ ਵਰਗੀ ਸੱਚੀ ਨਹੀਂ ਕੋਈ ਹੋਣੀ, ਨਾ ਹੀ ਤੂੰ ਬੰਦਾ ਤੇ ਨਾ ਹੀ ਤੂੰ ਜਨਾਨੀ, ਛੱਕਾਂ ਤੂੰ।
गजब बेइज्जती है।
ਮਿਸ ਪੂਜਾ।
ਨਾ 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 ਨਾ।
ਆਲੂ ਭੁਜੀਆ।
ਕਾਲਜ ਦੀਆਂ ਯਾਦਾਂ ਤਾਂ ਮੈਨੂੰ ਬਹੁਤ ਸਤਾਉਂਦੀਆਂ ਨੇ।
ਮੈਨੂੰ ਐਂ ਦੱਸ, ਤੇਰੀ ਐਡਮਿਸ਼ਨ ਕਿਹਨੇ ਕਰਾਈ ਕਾਲਜ 'ਚ? ਤੇ ਚੱਲ ਕਰਾਈ ਤਾਂ ਕਰਾਈ, ਤੇ ਡਾਕੂਮੈਂਟ ਨਹੀਂ ਚੈੱਕ ਕੀਤੇ ਤੇਰੇ? ਨਾਲੇ ਕਾਲਜ ਨੂੰ ਛੱਡ, ਤੂੰ ਭੇਡਾਂ ਚਾਰ ਜਾ ਕੇ। ਮਿਸ ਪੂਜਾ।
ਨਾ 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 ਨਾ।
ਫੁੱਸ ਪੂਜਾ।
ਤਾਈਓ ਤਾਂ ਭੁੱਲਦਾ ਨਹੀਂ ਚੇਤਾ ਕੰਟੀਨਾਂ ਦਾ ਹਾਏ ਤਾਈਓ।
ਹੁਣ ਮੈਂ ਫੋਨ 'ਚ ਪੈਸੇ ਨਹੀਂ ਪਾਉਣੇ, ਜਦੋਂ ਮੈਂ ਇੰਸਟਾਗ੍ਰਾਮ ਚਲਾਉਣਾ ਸਾਲੇ ਐਵੇਂ ਦੇ ਅੱਗੇ ਆ ਜਾਂਦੇ ਆ।
ਪੱਲੇ ਪਾ ਗਿਆ ਉਮਰ ਦਾ ਰੋਣਾ, ਹਾਸੇ ਸਾਰੇ ਨਾਲ ਲੈ ਗਏ।
ਤੇਰੇ ਆਹੀ ਲੱਛਣਾਂ ਕਰਕੇ ਉਹ ਫੋਟੋ 'ਚ ਟੰਗਿਆ ਗਿਆ। ਕੋਈ ਨਾ, ਤੈਨੂੰ ਵੀ ਛੇਤੀ ਸੱਦੂ ਜੇ ਤੇਰੇ ਆਹੀ ਲੱਛਣ ਰਹੇ ਤਾਂ।
ਜਾਣ ਵਾਲਿਆ ਹਾਸੇ ਸਾਰੇ ਨਾਲ ਲੈ ਗਿਆ।
ਉਹ ਤਾਂ ਨਹੀਂ ਆ ਸਕਦਾ, ਤੂੰ ਹੀ ਚਲੀ ਜਾ ਉਹਦੇ ਕੋਲ।
बात तो सही है।
ਜਾਣ ਵਾਲਿਆ
ਉਸ ਨੂੰ ਪਤਾ ਸੀ ਇਸ ਦੀਆਂ ਕਾਲੀਆਂ ਕਰਤੂਤਾਂ ਦਾ।
बंद करो, हाथ जोड़ के मैं।
ਹਾਂਜੀ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।